ਦੇਖ ਲਓ, ਨਾਲੇ ਬਾਈ ਹੈਂਡੀਕੈਪ ਆ, ਫੇਰ ਵੀ ਬਾਈ ਦਾ ਮਿਹਨਤ ਕਰਕੇ ਬਹੁਤ ਵਧੀਆ ਕੰਮ ਚਲਾਇਆ ਹੋਇਆ ਵਾ। ਉੱਥੋਂ ਪਤਾ ਲੱਗਿਆ ਵੀ ਨਾਲ ਬਾਅਦ ਦੁਕਾਨਾਂ ਨਾਲ ਬਾਈ ਨਾਲ ਜੈਲਸ ਕਰਦੇ ਆ ਬਹੁਤ ਜਾਣੇ। ਵੀਰ ਬਣ ਕੇ ਜਿਹਨੇ ਵੀ ਕੋਈ ਜਾਨਵਰ ਲੈਣਾ ਹੁੰਦਾ, ਜਿਹੜਾ ਮਰਜ਼ੀ ਜਾਨਵਰ ਮੰਗਾਈ ਬਾਈ ਤੋਂ ਮੰਗਾ ਲਿਓ। ਬਾਈ ਨੂੰ ਸਾਰੀਆਂ ਖੁਰਾਕਾਂ ਪਤਾ ਜਾਨਵਰਾਂ ਦੀਆਂ। ਆਹ ਜਿਹੜੀਆਂ ਛੋਟੀਆਂ ਮੱਛੀਆਂ ਨੇ, ਚਿਚਲੇਟ, ਇਹਨਾਂ ਮੱਛੀਆਂ ਦਾ ਨਾਮ ਆ।
हाँ, ये फास्ट ग्रुप। हाँ, नाम है, ये फास्ट ग्रुप है।
ਓਕੇ, ਇਹ ਕਿੰਨੇ ਦਾ, ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ?
ये 100 रुपए की एक है।
100 ਰੁਪਏ ਕੀ ਇੱਕ ਮੱਛੀ ਹੈ।
हाँ, पीछे इधर पैरेट पड़ी है लाल लाल वाली, ये पीछे बैठी है।
ਅੱਛਾ, ਆਹ ਬੈਠੀ ਮੱਛੀ ਹੈ ਇਹ?
हाँ हाँ हाँ, लाल।
ਓਕੇ, ਮੈਂ ਤਾਂ ਨਕਲੀ ਬਣੀ ਜਾਂਦੀ ਬਾਈ।
हाँ, ये लाल। नहीं नहीं लाल।
ਆ ਦੇਖੋ, ਇਹ ਕਿੰਨੇ ਦੀ ਆ
ये जी 400 रुपये ਦੀ ਇਹ ਅੰਦਰ ਵਾਲਿਆ ਵਾ।
ਇੱਕ? ਕਿਹੜੀ ਮੱਛੀ ਆ ਇਹ?
Parrot fish.
Parrot, ਪੈਰਟ ਫਿਸ਼।
हाँ,
ਤੇ ਆਹ ਜਿਹੜੀ ਨੀਚੇ ਵਾਲੀਆਂ ਨੇ?
शार्क।
ਸ਼ਾਰਕ।
हाँ जी, हाँ जी, बस आदमी समझता है वही चीज़ पाली हुई है, मगर ये टैंक वाली शार्क है।
ਓਕੇ, ਓਕੇ, ਕਿਤਨੇ ਕੀ ਹੈ?
ये 100 रुपये का पेयर है।
100 ਰੁਪਏ का ਇੱਕ।
पेयर पेयर। हाँ
ठीक है, इसको शार्क बोलते हैं।
हाँ
ਇਹ ਖਰਗੋਸ਼ ਨੇ?
हाँ जी, ये खरगोश है।
ਕਿੰਨੇ ਦਾ ਇਹ?
ये जी 300 रुपये का एक।
ਇੱਕ ਖਰਗੋਸ਼ 300 ਦਾ।
हाँ,
ਬੱਚੇ ਇਹ ਹਜੇ ਬੱਚੇ ਨੇ?
और बच्चे भी है, पट्ठे भी हैं, दोनों ही है।
ਅੱਛਾ, ਕਲਰ ਦਾ ਡਿਫਰੈਂਟ ਵੀ ਹੈਗਾ ਵਿੱਚ ਨਾ।
हाँ जी, हाँ जी। ते बाहर 3400 का जोड़ा।
ਓਕੇ, ਬੜੇ ਸੋਹਣੇ ਲੱਗਦੇ ਯਾਰ ਬੱਚੇ ਇਹਨਾਂ ਦੇ।
हाँ,
ਤੇ ਆਹ ਕਿਹੜੇ ਜਾਨਵਰ ਨੇ? ਇਹ ਚਿੜੀਆਂ ਨੇ?
ये जावा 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 है।
ਇਹ ਜਾਵਾ ਮਤਲਬ
1500 रुपये जोड़ी है। ये जावा चिड़ियों में आती है।
ਚਿੜੀਆਂ ਮੇ ਆ ਜਾਂਦੀ ਹੈ।
हाँ हाँ जी,
ਜਾਵਾ ਨਾਮ ਹੈ ਇਹਨਾਂ ਦਾ। ਅੱਛਾ, 1500 ਦੀ ਜੋੜੀ ਆ।
हाँ ओ
ਪਰ ਬੱਚੇ ਬੁੱਚੇ ਕੱਢ ਲੈਂਦੇ ਨੇ ਅੱਗੇ। ਬੜੀ ਸੋਹਣੀ ਹੈ ਯਾਰ। ਚਲੋ ਕੁਦਰਤ ਦੇ ਭੈਣ ਚੋ ਰੰਗ ਹੈ, ਕਿੱਦਾਂ ਕਿੱਦਾਂ ਦੇ ਰੰਗ ਭਰ ਦਿੰਦੀ ਆ।
हाँ हाँ, कबूतर देखो कैसे।
ਇੱਕ ਗੱਲ ਦੱਸੋ, ਤੁਹਾਡੇ ਕੋਲ ਇੱਥੇ ਬੱਚਾ ਕੱਢਿਆ ਇਹਨਾਂ ਨੇ ਕੋਈ?
हाँ, ਕੱਢ
ਤੁਹਾਡੇ ਕੋਲ ਇੱਥੇ ਕੱਢ ਲੈਂਦੀਆਂ ਨੇ?
हाँ,
ਅੱਛਾ, ਛੋਟਾ ਜਿਹਾ ਆਲ੍ਹਣਾ ਵਿੱਚ ਹੀ ਨਾਲ ਹੀ ਮਿਲੂ ਇਹ, ਜੇ ਆਪਾਂ ਪਿੰਜਰਾ ਲੈਣਾ ਹੋਵੇ?
नहीं नहीं, ये तो ਲਾ ਕੇ ਰੱਖਾ ਹੋਇਆ ਜੋੜਾ ਬਣਾ।
ਨਹੀਂ, ਤੁਸੀਂ ਨਾਲ ਲਾ ਕੇ ਦੇ ਦੋਗੇ ਵਿੱਚ?
ਹਾਂ, ਲਾ ਕੇ ਦੇ ਦਾਂਗਾ।
ਇਹ ਕੀ ਖਾਂਦੀਆਂ ਨੇ? ਬਾਜਰਾ ਬੂਜਰਾ ਹੀ?
ਇਹ ਤਾਂ ਬਾਜਰਾ ਬੁਜਰਾ ਤੇ ਦਾਣਾ ਦੂਣਾ ਖਾਂਦੀ ਆ।
ਓਕੇ, ਆ ਕਬੂਤਰਾਂ ਦੀ ਹੁਣ ਦੱਸੋ।
ਇਹ ਹੈਗਾ ਜਕਾਬੀ ਜਕਾਪੋ,
ਕਿਹੜਾ?
ਜਕਾਬੀ ਜਕਾਪੋ।
ਓਕੇ, ਇਹ ਤਾਂ ਕਬੂਤਰ ਹੀ ਨੇ। ਕਿੰਨੇ ਦਾ ਜੋੜਾ ਇਹ? 3400 ਦਾ ਜੋੜਾ। ਅੱਛਾ, ਉਹਨਾਂ ਦੇ ਅੱਗੋਂ ਸਮਝ ਗਿਆ ਤੁਹਾਡੀ ਗੱਲ ਮੈਂ। ਇਹ ਫਾਰਮ ਦੀ ਆ ਬਰੀਡ। ਬੜੇ ਸੋਹਣੇ ਆ ਬੱਚੇ ਬੱਚੇ ਬਾਰ ਬਾਈ, ਮੌਜ ਆਈ ਹੈ ਕੰਨਾਂ ਤੱਕ ਦੇਖੋ।
ਬਾਕੀ ਬਾਈ ਕੋਲੋਂ ਖੁਰਾਕ ਜਿਹੜੀ ਮਰਜ਼ੀ ਲੈ ਲਿਓ, ਜਿਹੜੇ ਮਰਜ਼ੀ ਜਾਨਵਰ ਦੀ, ਜਿਹੜੀ ਮਰਜ਼ੀ ਮੱਛੀ ਦੀ, ਹੈ ਨਾ ਬਾਈ?
ਹਾਂਜੀ।
ਸਭ ਕੁਝ ਮਿਲ ਜੂ।
ਹਾਂਜੀ ਹਾਂਜੀ।
ਇਹ ਗੁਰੂ ਤੇਗ ਬਹਾਦਰ ਹਸਪੀਟਲ ਦੀ ਬੈਕ ਸਾਈਡ GTV market 'ਚ ਖੜੇ ਆ ਆਪਾਂ। ਦੇਖ ਲਓ, ਨਾਲੇ ਬਾਈ ਹੈਂਡੀਕੈਪ ਆ, ਫੇਰ ਵੀ ਬਾਈ ਦਾ ਮਿਹਨਤ ਕਰਕੇ ਬਹੁਤ ਵਧੀਆ ਕੰਮ ਚਲਾਇਆ ਹੋਇਆ ਵਾ। ਉੱਥੇ ਪਤਾ ਲੱਗਿਆ ਵੀ ਨਾਲ ਬਾਅਦ ਦੁਕਾਨਾਂ ਨਾਲ ਬਾਈ ਨਾਲ ਜੈਲਸ ਕਰਦੇ ਆ ਬਹੁਤ ਜਾਣੇ। ਵੀਰ ਬਣ ਕੇ ਜਿਹਨੇ ਵੀ ਕੋਈ ਜਾਨਵਰ ਲੈਣਾ ਹੁੰਦਾ, ਜਿਹੜਾ ਮਰਜ਼ੀ ਜਾਨਵਰ ਮੰਗਾਈ ਬਾਈ ਤੋਂ ਮੰਗਾ ਲਿਓ। ਬਾਈ ਨੂੰ ਸਾਰੀਆਂ ਖੁਰਾਕਾਂ ਪਤਾ ਜਾਨਵਰਾਂ ਦੀਆਂ, ਸਾਰੀ ਖੁਰਾਕ ਮਿਲ ਜੂ ਤੁਹਾਨੂੰ, ਮੱਛੀਆਂ ਦੀ ਹੋ ਗਈ, ਆਰਡਰ ਤੇ ਜਾਨਵਰ ਸਾਰੇ ਮਿਲਾ ਦੂ ਬਾਈ। ਬਾਈ ਹੈਂਡੀਕੈਪ ਆ, ਬਾਈ ਦੀ ਜ਼ਿਆਦਾ ਤੋਂ ਜ਼ਿਆਦਾ ਹੈਲਪ ਕਰੋ ਮੇਰੇ ਵੀਰ, ਜਿਹੜੇ ਵੀ ਵੀਡੀਓ ਦੇਖ ਰਹੇ ਨੇ। ਜੇ ਇੱਕ ਹੈਂਡੀਕੈਪ ਬੰਦਾ ਆਪਣੇ ਲਈ ਮਿਹਨਤ ਕਰ ਰਿਹਾ, ਆਪਾਂ ਵੀ ਮਾੜਾ ਮੋਟਾ ਜਾ ਕੇ ਬੰਦੇ ਨਾਲ ਥੋੜੀ ਮੋਟੀ ਹੈਲਪ ਕਰੀਏ, ਹਨਾ।